ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪਤੀ ਪਤਨੀ ਦੇ ਨਾਲ ਅਣਹੋਣੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਹਾਜ਼ਾ ਵਾਜ਼ਾ ਪਰਿਵਾਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਜੜ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਦੋਵੇਂ ਗੁਰਦੁਆਰਾ ਮੱਕਾ ਸਾਹਿਬ ਮੱਥਾ ਟੇਕਣ ਦੇ ਲਈ ਜਾਂਦੇ ਨੇ। ਮੱਥਾ ਟੇਕਣ ਤੋਂ ਉਪਰੰਤ ਉਹਨਾਂ ਵੱਲੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੀ ਇੱਛਾ ਜਤਾਈ ਜਾਂਦੀ ਹੈ ਅਤੇ ਉਹ ਜਦੋਂ ਇਸ਼- ਇਸ਼ਨਾਨ ਕਰਨ ਦੇ ਲਈ ਸਰੋਵਰ ਦੇ ਵਿੱਚ ਉਤਰਦੇ ਨੇ ਤਾਂ ਉਸ ਸਮੇਂ ਪਤੀ ਦਾ ਬੈਲੈਂਸ ਨਹੀਂ ਬਣਦਾ, ਜਿਸ ਤੋਂ ਬਾਅਦ ਦੇ ਵਿੱਚ ਉਹ ਸਰੋਵਰ ਦੇ ਵਿੱਚ ਡੁੱਬ ਜਾਂਦੇ ਨੇ ਤੇ ਇਸ ਉਪਰੰਤ ਹੀ ਉਹਨਾਂ ਦੀ ਘਰਵਾਲੀ ਜਦੋਂ ਆਪਣੇ ਪਤੀ ਨੂੰ ਬਚਾਉਣ ਦੇ ਲਈ ਅੱਗੇ ਵੱਧਦੀ ਹੈ ਤੇ ਉਹ ਵੀ ਸਰੋਵਰ ਦੇ ਵਿੱਚ ਡੁੱਬ ਜਾਂਦੇ ਨੇ। ਤਾਂ ਮੌਕੇ ਉੱਤੇ ਹੀ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਗੁਰਦੁਆਰਾ ਸਾਹਿਬ ਦੇ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚਦੇ ਨੇ ਅਤੇ ਉਹਨਾਂ ਵੱਲੋਂ ਸਰੋਵਰ ਦੇ ਵਿੱਚ ਦੋਵੇਂ ਪਤੀ ਪਤਨੀ ਕੱਢੇ ਜਾਂਦੇ ਨੇ ਅਤੇ ਇਸ ਮੰਦਭਾਗੀ ਖਬਰ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤੇ ਮਾਮਲਾ ਦੱਸਿਆ ਜਾ ਰਿਹਾ ਹੈ ਬਟਾਲਾ ਦੇ ਮਾਮਲਾ ਹੈ, ਜਿੱਥੇ ਪਿੰਡ ਲੀਲ ਕਲਾਂ ਦੇ ਗੁਰਦੁਆਰਾ ਸ਼੍ਰੀ ਮੱਕਾ ਸਾਹਿਬ ਵਿਖੇ ਇਹ ਅਣਹੋਣੀ ਘਟਨਾ ਵਾਪਰਦੀ ਹੈ, ਜਿੱਥੇ ਮੌਕੇ ਉੱਤੇ ਹੀ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਨਾਮ ਰਜਤ ਅਤੇ ਬਲਵੰਤ ਦੱਸਿਆ ਜਾ ਰਿਹਾ ਹੈ, ਜਿਹੜੇ ਕਿ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਉਪਰੰਤ ਸਰੋਵਰ ਦੇ ਵਿੱਚ ਡੁੱਬ ਜਾਂਦੇ ਨੇ ਅਤੇ ਇਹਨਾਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ। ਸਭ ਤੋਂ ਮੰਦਭਾਗੀ ਖਬਰ ਉਸ ਸਮੇਂ ਸਾਹਮਣੇ ਆਉਂਦੀ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਇਹਨਾਂ ਦੋਵਾਂ ਦੇ ਜਿਹੜੇ ਨੇ ਦੋ ਤਿੰਨ ਮਾਸੂਮ ਬੱਚੇ ਨੇ ਅਤੇ ਉਹ ਵੀ ਜਦੋਂ ਦੇਖਦੇ ਨੇ ਆਪਣੇ ਮਾਂ-ਬਾਪ ਨੂੰ ਤਾਂ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਉਂਦੇ ਨੇ। ਨਹੀਂ ਦੇਖੇ ਜਾਂਦੇ ਕਿ ਕਿਸ ਤਰ੍ਹਾਂ ਉਹ ਮਾਂ-ਬਾਪ ਦੇ ਚਿਹਰੇ ਵੱਲ ਵੇਖ ਕੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਅ, ਜਦੋਂ ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਉਂਦੀਆਂ ਨੇ ਤਾਂ ਇੱਕ ਤਰ੍ਹਾਂ ਦਾ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਬੱਚਿਆਂ ਵੱਲੋਂ ਹੁਣ ਕਦੋਂ ਆਪਣੇ ਮਾਂ-ਬਾਪ ਦੇਖੇ ਗਏ ਹੋਣੇ। ਕਦੇ ਵੀ ਨਹੀਂ ਹੁਣ ਆਪਣੇ ਮਾਂ-ਬਾਪ ਦੇਖ ਸਕਦੇ ਉਹ। ਇਹ ਜਿਹੜਾ ਦੁਖਦਾਇਕ ਸਮਾਂ ਹੈ, ਇਹ ਹਮੇਸ਼ਾ ਉਹਨਾਂ ਨੂੰ ਯਾਦ ਰਹੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਟਾਲਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿਸ ਘਟਨਾ ਤੋਂ ਬਾਅਦ ਪੂਰਾ ਪਿੰਡ ਕਹਿ ਲਿਆ ਜਾਵੇ ਇਕੱਠਾ ਹੋ ਚੁੱਕਿਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ। ਤਾਂ ਹਰ ਕਿਸੇ ਦੀਆਂ ਅੱਖਾਂ ਨਮ ਨੇ, ਕਿਉਂਕਿ ਇੱਕ ਤਿੰਨ ਮਾਸੂਮ ਬੱਚਿਆਂ ਦੇ ਪਿਓ ਤੇ ਮਾਂ ਸਨ ਜਿਹੜੇ ਕਿ ਇਸ਼ਨਾਨ ਦੌਰਾਨ ਉਹਨਾਂ ਦੀ ਡੁੱਬਣ ਕਰਕੇ ਮੌਤ ਹੋ ਜਾਂਦੀ ਹੈ। ਤੇ ਇਹ ਮੰਦਭਾਗੀ ਖਬਰ ਸਾਹਮਣੇ ਆਉਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਿਹਾ ਗਿਆ, ਸੁਣ ਲੈਂਦੇ ਹਾਂ।
ਮੇਰਾ ਨਾਮ ਸਰ ਸੁਖਦੇਵ ਸਿੰਘ ਆ, ਵਾਸੀ ਪਿੰਡ ਕੰਡੀਲਾ। ਇਹ ਮੇਰੇ ਗੁਆਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ। ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲੀਲ ਕਲਾਂ ਇਸ਼ਨਾਨ ਕਰਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸਰੋਵਰ 'ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਹੈ।
ਤੇ ਪੰਜਾਹ ਸਾਲ ਦੇ ਕਰੀਬ।
ਉਮਰ ਅਠਤਾਲੀ ਇਹਦੀ ਮੁੰਡੇ ਦੀ, ਚੁਤਾਲੀ ਇਹਦੀ ਆ।
ਚੁਤਾਲੀ ਇਹਦੀ ਆ। ਬੱਚੇ
ਤਿੰਨ ਬੱਚੇ ਆ ਜੀ, ਦੋ ਬੇਟੇ ਆ ਤੇ ਇੱਕ ਬੇਟੀ।
ਛੋਟੇ ਬੱਚੇ ਆ, ਬੜਾ ਧੱਕਾ ਹੋ ਗਿਆ।
ਛੋਟੇ ਆ ਬੱਚੇ ਦੋਨੇ।
ਬੋਲਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ, ਸਰਪੰਚ ਬੀਲ ਕਲਾਂ ਜੀ। ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਿੱਚ ਦੋ ਲਾਸ਼ਾਂ ਜਿਹੜੀਆਂ ਵਾ ਉਹ ਪਈਆਂ ਵਾ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਵਿੱਚ। ਤੇ ਆਪਾਂ ਉਦੋਂ ਹੀ ਮੈਂ ਬਾਪੂ ਚੈਨਲ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ। ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਆ ਉਹ ਉਹ ਪੁਲਿਸ ਕਰ ਰਹੀ ਹੈ ਜੀ, ਪੁਲਿਸ ਕਰ ਰਹੀ, ਪੁਲਿਸ ਆ ਗਈ। ਇਹ ਕੰਡੀਲੇ ਪਿੰਡ ਦੇ ਆ ਜੀ। ਹਾਂਜੀ, ਹਸਬੈਂਡ ਵਾਈਫ ਹੈ ਜੀ, ਉਹਨਾਂ ਦੀ ਸ਼ਨਾਖਤ ਹੋ ਗਈ ਹੈ, ਸ਼ਨਾਖਤ ਹਸਬੈਂਡ ਵਾਈਫ ਆ।
ਇਹ ਬਲਵੰਤ ਸਿੰਘ ਸਨ of Gurdev Singh, ਜੋ ਕਿ ਜਿਹਦੀ ਏਜ ਪੰਜਾਹ ਕੁ ਸਾਲ ਆ, ਇਹਦੀ ਵਾਈਫ ਰਜਵੰਤ ਕੌਰ ਜਿਹਦੀ ਅਹ, ਤਕਰੀਬਨ ਉਮਰ ਪੰਤਾਲੀ ਕੁ ਸਾਲ ਆ। ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇੱਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ। ਇਹ ਸਵੇਰੇ ਸਵਾ ਕੁ ਪੰਜ ਵਜੇ ਆਪਣੇ ਪਿੰਡ ਕੰਡੀਲਾ, ਇਹਨਾਂ ਦਾ ਥਾਣਾ ਘੁਮਾਣ ਚ ਪੈਂਦਾ ਆ, ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱਕਾ ਸਾਹਿਬ ਆਏ ਸੀਗੇ। ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਆ ਇੱਥੇ। ਉਹ ਜਦੋਂ ਕਿਤੇ ਗੁ- ਸਰੋਵਰ 'ਚ ਗਏ ਆ ਇਸ਼ਨਾਨ ਕਰਨਾ ਨੇ, ਉੱਥੋਂ ਇਹਨੂੰ ਤੈਰਨਾ ਨਹੀਂ ਸੀਗਾ ਆਉਂਦਾ, ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ। ਉਹ ਕਿਤੇ ਜਿਹੜਾ ਹਸਬੈਂਡ ਸੀਗਾ ਉਹ ਇਸ਼ਨਾਨ ਕਰਨ ਲੱਗ ਗਿਆ, ਲੇਡੀ ਜਦੋਂ ਕਿਤੇ ਉਹ ਉਹ ਡੁੱਬਿਆ, ਇਹ ਪਿੱਛੇ ਕੱਢਣ ਪ- ਚਲੇ ਗਈ ਆ, ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਾਰਨ। ਤੇ ਫਿਰ ਵੀ ਅਸੀਂ ਇਹਦੇ 'ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਏ ਕਾਰਵਾਈ।